ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਮੇਰੇ ਚੈਨਲ ਵਿੱਚ ਬਹੁਤ ਬਹੁਤ ਸਵਾਗਤ ਹੈ ਜੀ। ਜੇ ਚੈਨਲ ਤੇ ਪਹਿਲੀ ਵਾਰੀ ਆਏ ਹੁੰਦੇ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਜੀ। ਅੱਜ ਮੈਂ ਤੁਹਾਨੂੰ ਇੱਕ ਕੋਟੀ ਦਿਖਾਉਂਦੀ ਹਾਂ ਜੀ, ਜਿਹੜੀ ਮੇਰੇ ਕੋਲ ਬਹੁਤ ਛੋਟੇ ਛੋਟੇ ਗੋਲੇ ਉਹਨਾਂ ਦੇ ਬਚੇ ਹੋਏ ਤੇ ਉਹਨਾਂ ਤੋਂ ਬਣਾਈ ਹੋਈ ਹੈ। ਦੇਖੋ ਤੁਸੀਂ ਕੋਟੀ ਕਿੰਨੀ ਸੋਹਣੀ ਲੱਗਦੀ ਹੈ ਇਹ ਬਣ ਕੇ, ਕਿਉਂਕਿ ਮੈਂ ਤੁਹਾਨੂੰ ਡਿਜ਼ਾਈਨ ਦੱਸਦੀ ਰਹਿੰਦੀ ਹਾਂ, ਉਹਦੇ ਕਰਕੇ ਥੋੜ੍ਹੇ ਥੋੜ੍ਹੇ ਗੋਲੇ ਬਚ ਜਾਂਦੇ ਆ ਜੀ। ਉਹ ਗੋਲਿਆਂ ਨੂੰ ਚੱਕ ਕੇ ਜੀ ਮੈਂ ਆਹ ਕੋਟੀ ਸ਼ੁਰੂ ਕਰ ਲਈ, ਕੋਟੀ ਬਣਾ ਲਈ ਜੀ। ਦੇਖੋ ਕਿੰਨੀ ਪਿਆਰੀ ਲੱਗਦੀ ਹੈ ਕੋਟੀ, ਡਿਜ਼ਾਈਨਰ ਕੁੰਡੇ ਪਾਏ ਹੋਏ ਆ ਇਹਦੇ ਥੱਲੇ। ਜਿਹੜੀ ਉੱਨ ਆਪਣੇ ਕੋਲ ਜ਼ਿਆਦਾ ਤੀ ਜੀ, ਉਹ ਆਪਾਂ ਨੇ ਥੱਲੇ ਬਾਰਡਰ ਪਾ ਲਏ, ਬਾਂਹ ਦੇ ਵੀ ਬਾਰਡਰ ਕਰ ਲਏ ਉਹਦੇ ਨਾਲ ਹੀ। ਬਾਕੀ ਹੋਰ ਆਪਾਂ ਨੇ ਦੇਖੋ ਜਿਹੜੇ ਹਿਸਾਬ ਨਾਲ ਆਪਣੇ ਕੋਲ ਉੱਨ ਤੀ, ਉਹ ਹਿਸਾਬ ਨਾਲ ਆਪਾਂ ਨੇ ਪਾ ਕੇ ਇਹ ਕੋਟੀ ਕੰਪਲੀਟ ਕਰ ਲਈ ਜੀ। ਦੋਨਾਂ ਪਾਸਿਆਂ ਤੋਂ ਇਹ ਇੱਕੋ ਜਿਹੀ ਆ, ਬਾਹਾਂ ਵੀ ਇਹਦੀਆਂ। ਪਿਛਲੀ ਸਾਈਡ ਵੀ ਇਹਦੀ ਇਸ ਤਰ੍ਹਾਂ ਹੀ। ਸਾਰੀ ਕੋਟੀ ਇਹ ਉਲਟੀ ਉਲਟੀ ਬੁਣੀ ਹੋਈ ਹੈ ਜੀ। ਬਸ ਸਿਰਫ ਇਹਦੇ ਵਿੱਚ ਇੱਕ ਆਹ ਡਿਜ਼ਾਈਨ ਬਣਾਇਆ ਹੋਇਆ ਜੀ। ਦੇਖੋ ਕਿੰਨਾ ਸੌਖਾ ਡਿਜ਼ਾਈਨ ਹੈ। ਹਰ ਇੱਕ ਰੰਗ ਲਾਉਣ ਤੋਂ ਬਾਅਦ ਮੈਂ ਚਿੱਟੇ ਰੰਗ ਨਾਲ ਇਹ ਦੋ ਰੰਗੀ ਜੀ ਉੱਨ ਤੀ ਜੀ, ਚਿੱਟੀ ਔਰ ਪਿੰਕ ਜੀ, ਇਹਦੇ ਨਾਲ ਮੈਂ ਆਹ ਡਿਜ਼ਾਈਨ ਬਣਾਤਾ ਜੀ। ਇਹ ਡਿਜ਼ਾਈਨ ਮੈਂ ਤੁਹਾਨੂੰ ਦੱਸਿਆ ਹੋਇਆ। ਇਹ ਕੁਛ ਵੀ ਨਹੀਂ ਜੀ, ਇੱਕ ਕੁੰਡਾ ਉਲਟਾ ਬੁਣਨਾ, ਇੱਕ ਬਿਨਾਂ ਬੁਣਿਆ ਉਤਾਰ ਲੈਣਾ ਸਿੱਧੀ ਸਿਲਾਈ 'ਚ। ਉਲਟੀ ਸਿਲਾਈ ਆਪਾਂ ਨੇ ਉਲਟੀ ਪਾ ਦੇਣੀ। ਬਾਕੀ ਆਪਾਂ ਨੇ ਸਾਰੀ ਇਹ ਉਲਟੀ ਉਲਟੀ ਬਣਾਈ ਹੋਈ ਹੈ ਕੋਟੀ। ਹਰ ਰੰਗ ਤੋਂ ਬਾਅਦ ਦੇਖੋ ਜੀ ਮੈਂ ਇਹੀ ਰੰਗ ਪਾਇਆ ਹੋਇਆ। ਇਹਦੇ ਕਰਕੇ ਇਹ ਕੋਟੀ ਇੰਨੀ ਸੋਹਣੀ ਲੱਗਣ ਲੱਗ ਗਈ ਜੀ ਬਣ ਕੇ, ਬਹੁਤ ਜ਼ਿਆਦਾ ਪਿਆਰੀ ਲੱਗਦੀ ਹੈ ਜੀ ਪਾਈ ਹੋਈ ਵੀ। ਉੱਨਾਂ ਵੀ ਆਪਣੇ ਕੰਮ ਆ ਗਈਆਂ ਜਿਹੜੀਆਂ ਛੋਟੀਆਂ ਛੋਟੀਆਂ ਪਈਆਂ ਤੀਆਂ, ਕਿਉਂਕਿ ਹੋਰ ਇਹਨਾਂ ਦਾ ਆਪਾਂ ਨੇ ਬਣਾਉਣਾ ਵੀ ਕੀ ਹੈ। ਅਤੇ ਕੋਟੀ ਵੀ ਦੇਖੋ ਬਹੁਤ ਸੋਹਣੀ ਬਣ ਕੇ ਤਿਆਰ ਹੋ ਗਈ। ਥੱਲੇ ਆਪਾਂ ਕੋਈ ਵੀ ਡਿਜ਼ਾਈਨਰ ਕੁੰਡੇ ਜਾਂ ਪਲੇਨ ਕੁੰਡੇ ਆਪਾਂ ਜਿਵੇਂ ਵੀ ਪਾਉਣੇ ਚਾਹੁੰਦੇ ਹਾਂ ਪਾ ਸਕਦੇ ਹਾਂ। ਇਹਦਾ ਮੈਂ ਬਾਰਡਰ ਵੀ ਨਹੀਂ ਬਣਾਇਆ ਹੋਇਆ, ਇਸ ਤਰ੍ਹਾਂ ਹੀ ਸ਼ੁਰੂ ਕਰੀ ਹੋਈ ਹੈ ਉਲਟੇ ਤੋਂ ਹੀ। ਥੱਲੇ ਤੋਂ ਉਸ ਤਰ੍ਹਾਂ ਵੀ ਇਹ ਮੈਂ ਖੁੱਲ੍ਹੀ ਰੱਖੀ ਹੋਈ ਹੈ ਜੀ।
6 ਸਾਲ ਦੇ ਬੱਚੇ ਦੀ ਕੋਟੀ ਹੈ ਜੀ ਇਹ। 40 ਕੁੰਡੇ ਪਾ, 40 ਜੋਟੇ ਜੀ, 80 ਕੁੰਡੇ ਪਾ ਕੇ ਮੈਂ ਇਹ ਬਣਾਈ ਹੋਈ ਹੈ ਕੋਟੀ। ਖੁੱਲ੍ਹੀ ਡੁੱਲੀ ਕੋਟੀ ਹੈ ਜੀ ਇਹ ਪੂਰੀ। ਬਣਾਇਓ ਜੀ ਤੁਸੀਂ ਵੀ ਇਹ ਡਿਜ਼ਾਈਨ, ਬਣ ਕੇ ਬਹੁਤ ਸੋਹਣਾ ਲੱਗਦਾ। ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਨੂੰ ਵੱਧ ਤੋਂ ਵੱਧ ਲਾਇਕ, ਕਮੈਂਟ ਤੇ ਸ਼ੇਅਰ ਕਰਿਆ ਕਰੋ ਜੀ। ਜੇ ਚੈਨਲ ਤੇ ਨਵੇਂ ਹੁੰਦੇ ਤਾਂ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਆ ਕਰੋ ਜੀ। ਚਲੋ ਜੀ, ਮਿਲਦੇ ਹਾਂ ਆਪਾਂ ਇੱਕ ਹੋਰ ਨਵੀਂ ਵੀਡੀਓ ਵਿੱਚ। ਜਦ ਤੱਕ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।